ਵੱਧ ਚੜ੍ਹ ਕੇ ਵੋਟਾਂ ਪਾਈਆਂ, ਝੰਡੇ ਚੱਕ ਚੱਕ ਕੇ ਹੈਲੋ ਹੈਲੋ, ਝਾੜੂ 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 ਕਰਦੇ।
ਸਾਡੇ ਪਿੰਡ ਦਾ ਬੰਦਾ ਬੂਥ ਲਾਵੇਗਾ, ਕਾਂਗਰਸ ਦਾ ਜਾਂ ਕਿਸੇ ਅਕਾਲੀ ਦਲ ਦਾ ਜਾਂ ਕਿਸੇ ਭਾਜਪਾ ਦਾ ਜਾਂ ਆਪਣੇ ਇਹਨਾਂ ਦਾ, ਅਸੀਂ ਉੱਪਰੋਂ ਤੋਂ ਪਿੰਡ 'ਚ ਛਿੱਤਰ ਫੇਰਾਂਗੇ।
ਯਾਨੀ ਤਾਂ ਪਿੱਛੇ ਇੱਧਰ ਲਾਡੀ ਢੋਸ ਦਾ ਏਰੀਆ ਸਾਰਾ ਬੰਨ ਪੱਕਾ ਹੋ ਗਿਆ। ਅੱਗੇ ਇੱਥੇ ਸਿੱਧੂਆ ਬੇਟ ਤੱਕ ਹੀ ਸਾਡਾ 2-3 ਕਿਲੋਮੀਟਰ ਦਾ ਟੋਟਾ ਕੱਚਾ ਜੀ, ਤੇ ਜੇ ਮੈਡਮ ਚਾਹਣ ਤਾਂ ਹੋ ਸਕਦਾ।
ਮੈਂ ਹੋਵਾਂ, ਅਸੀਂ ਕਿਸੇ ਪਾਰਟੀ ਦਾ ਅਸੀਂ ਝੰਡਾ ਨੀ ਲੱਗਣ ਦੇਣਾ ਪਿੰਡ 'ਚ। ਅਸੀਂ ਸਾਨੂੰ ਰਾਸ਼ਨ ਦੀ ਕੋਈ ਲੋੜ ਨਹੀਂ।
ਅੱਜ ਅਸੀਂ ਲੁਧਿਆਣੇ ਦੇ ਪਿੰਡ ਬਾਗੀਆਂ, ਜੋ ਕਿ ਲੁਧਿਆਣੇ ਜ਼ਿਲ੍ਹੇ ਦਾ ਆਖਰੀ ਪਿੰਡ ਹੈ ਬਾਗੀਆਂ, ਉੱਤੇ ਖੜੇ ਹਾਂ। ਜੋ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਉਹਨਾਂ ਬਾਰੇ ਜਾਣਕਾਰੀ ਲੈਂਦੇ ਹਾਂ ਪਿੰਡ ਤੋਂ। ਸਤਲੁਜ ਦਾ ਪਾਣੀ ਬਹੁਤ ਛੱਡਿਆ ਗਿਆ, ਇੱਥੇ ਕਿੰਨਾ ਕੁ ਨੁਕਸਾਨ ਹੋਇਆ, ਕੀ ਹਾਲਾਤ ਨੇ ਮੌਜੂਦਾ?
ਵੀ ਜੀ ਹਾਲਾਤ ਬਹੁਤ ਮਾੜੇ ਆ, ਸਤਲੁਜ ਦਾ ਪਾਣੀ ਬਹੁਤ ਆ ਗਿਆ ਤੇ ਇਹ ਜੇ ਪਿੱਛੋਂ ਬਹੁਤ ਆ ਰਿਹਾ ਜੇ ਦੱਸ ਰਹੇ ਆ। ਸਾਡੇ ਪਿੰਡਾਂ ਦੇ ਹਾਲਾਤ ਹੁਣ ਦੇਖੋ ਜੀ, ਬੰਨ ਤੇ ਪਿੰਡ ਆ, ਸਾਡੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ, ਇੱਥੇ ਕੋਈ ਸਰਕਾਰ ਦੀ ਕੋਈ ਸਹੂਲਤ ਨਹੀਂ। ਸਪੈਸ਼ਲੀ ਅਸੀਂ ਮੈਡਮ ਮਾਣੂਕੇ ਨੂੰ ਕਹਿੰਦੇ ਹਾਂ, ਅਸੀਂ ਵੋਟਾਂ ਵੱਧ ਚੜ੍ਹ ਕੇ ਪਾਈਆਂ ਉਹਨੂੰ, ਪਰ ਉਹਨਾਂ ਨੇ ਸਾਡੀ ਸਾਰ ਤੱਕ ਨਹੀਂ ਲਈ। ਇੱਥੇ ਵੀ ਤੁਸੀਂ ਡੁੱਬੇ ਹੋਗੇ, ਜੀਂਦੇ ਹੋਗੇ, ਮਰ ਗਏ ਹੋ। ਘਰਾਂ ਛੱਤਾਂ ਚੋਈ ਜਾਂਦੀਆਂ, ਇੱਥੇ ਕੋਈ ਉਹਨਾਂ ਛੱਤਾਂ ਨੂੰ ਨਹੀਂ ਦਿੱਤਾ। ਉਹ ਤਾਂ ਚਲੋ ਛੱਡੋ, ਲੋਕ ਆਪਦੇ ਪੱਲਿਓਂ ਕਰ ਲੈਣਗੇ, ਲੇਕਿਨ ਆਹ ਸਾਡਾ ਜਿਹੜੀ ਬੰਨ ਦੀ ਪ੍ਰੋਬਲਮ ਹੈ ਨਾ, ਸਭ ਤੋਂ ਵੱਡਾ ਮੇਨ ਮੁੱਦਾ ਸਾਡਾ ਜਿਹੜਾ ਇਹ ਬੰਨ ਹੈ ਨਾ, ਇਹ ਜਿਹੜਾ
ਨਹੀਂ, ਅਸੀਂ ਦੇਖਦੇ ਹਾਂ ਕਿ ਇਧਰੋਂ ਆਪਣੇ ਬਹਾਦਰਕੇ ਦੇ ਨਾਲ ਲੱਗਦੀ ਸਰਹੱਦ ਮੋਗੇ ਦੀ, ਉਧਰ ਵੀ ਸੜਕ ਬਣੀ ਹੋਈ ਹੈ ਔਰ ਇੱਧਰ ਵੀ ਸੜਕ ਬਣੀ ਹੋਈ ਹੈ। ਕੀ ਵਿਚਾਲੇ ਟੋਟਾ ਇੰਨਾ ਰਹਿ ਗਿਆ, ਕੀ ਕਰਨਾ ਜੀ ਇਹ?
ਬਸ ਇਹ ਸਾਡੇ ਇਹ ਤੇ ਹਲਕੇ ਦੇ ਮੈਡਮ ਹੀ, ਇਹਨਾਂ ਦੀ ਥੋੜੀ ਜਿਹੀ ਕਮਜ਼ੋਰੀ ਹੈ, ਨਹੀਂ ਤਾਂ ਪਿੱਛੇ ਇੱਧਰ ਲਾਡੀ ਢੋਸ ਦਾ ਏਰੀਆ ਸਾਰਾ ਬੰਨ ਪੱਕਾ ਹੋ ਗਿਆ। ਅੱਗੇ ਇੱਥੇ ਸਿੱਧੂਆ ਬੇਟ ਤੱਕ ਹੀ ਸਾਡਾ 2-3 ਕਿਲੋਮੀਟਰ ਦਾ ਟੋਟਾ ਕੱਚਾ ਜੀ, ਤੇ ਜੇ ਮੈਡਮ ਚਾਹਣ ਤਾਂ ਹੋ ਸਕਦਾ, ਪਰ ਕਿੱਥੇ ਉਹਨਾਂ ਨੂੰ ਉਹ ਸੁਣਦੇ ਨਹੀਂ ਗਰੀਬਾਂ ਨੂੰ ਬਈ। ਉਹ ਕਹਿੰਦੇ ਨੇ ਲੋਕਾਂ ਦੀ ਸਾਰ ਲਈ ਜਾਵੇ। ਦੇਖੋ ਫਸਲਾਂ ਡੁੱਬ ਚੁੱਕੀਆਂ, ਚਾਰੇ ਦਾ ਕੋਈ ਇੱਧਰ ਹੈ ਨਹੀਂ, ਗਰੀਬ ਲੋਕ ਨੇ, ਸਾਰਿਆਂ ਦੀ ਜ਼ਮੀਨ ਦਰਿਆ ਵਾਲੇ ਪਾਸੇ ਹੈ, ਚਾਰਾ ਡੁੱਬ ਚੁੱਕਿਆ। ਅਸੀਂ ਕਹਿੰਦੇ ਵੀ ਗਰੀਬਾਂ ਨੂੰ ਤੂੜੀ ਜਾਂ ਚਾਰਾ ਮੁਹੱਈਆ ਕਰਾਇਆ ਜਾਵੇ।
ਜਿਸ ਤਰ੍ਹਾਂ ਅਸੀਂ ਸੁਣ ਰਹੇ ਹਾਂ ਕਿ ਭਾਖੜਾ ਡੈਮ 'ਚ ਪਾਣੀ ਦਾ ਪੱਧਰ ਬਹੁਤ ਉੱਪਰ ਵੱਧ ਰਿਹਾ ਹੈ, ਜੇ ਪਾਣੀ ਵੱਧ ਛੱਡਿਆ ਜਾਂਦਾ ਹੈ, ਕੀ ਇੱਥੇ ਟੁੱਟਣ ਦੇ ਕਾਰਨ ਹੋ ਸਕਦਾ ਹੈ, ਬਣ ਸਕਦਾ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਟੁੱਟਣ ਦੇ ਸਾਰੇ ਦੇਖੋ 2-3 ਫੁੱਟ ਹੋਰ ਚੜ੍ਹਦਾ ਪਾਣੀ ਤਾਂ ਬੰਨ ਤੋਂ ਲੰਘ ਜਾਣਾ ਇਹ ਪਾਣੀ।
ਅੱਛਾ ਜੀ।
ਹਾਂਜੀ, ਪਾਣੀ ਤਾਂ ਲੰਘ ਜਾਣਾ ਬੰਨ ਤੋਂ। ਦੋ ਆ ਦੇਖ ਲਓ ਤੁਸੀਂ, ਉਹ ਗੱਟੇ ਲਾਏ ਮੂਹਰੇ।
ਤੇ ਇਹਦੇ ਲਈ ਕੋਈ ਪ੍ਰਸ਼ਾਸਨ ਆਇਆ ਨਹੀਂ ਦੇਖਣ ਵੀ ਇੰਨਾ ਬੰਨ ਨੀਵਾਂ ਵੀ ਟੁੱਟ ਸਕਦਾ ਇੱਥੇ ਵੀ ਇੰਨੇ?
ਨਾ ਨਾ ਜੀ, ਨਾ ਨਾ ਜੀ, ਕੋਈ ਨਹੀਂ ਆਇਆ। ਉੱਤੋਂ ਕਹਿ ਦਿੰਦੇ ਵੀ ਡੀਸੀ ਆ ਰਿਹਾ, ਕੱਲ੍ਹ ਆ ਰਿਹਾ, ਪਰਸੋਂ ਡੀਸੀ ਵੀ ਨਹੀਂ ਆਇਆ। ਡੀਸੀ ਤਾਂ ਚਲੋ ਛੱਡੋ, ਸਾਡੇ ਐਮਐਲਏ ਸਾਹਿਬ ਨਹੀਂ ਇੱਥੇ ਆਏ, ਉਹਨਾਂ ਗੇੜਾ ਹੀ ਨਹੀਂ ਮਾਰਿਆ, ਕੋਈ ਆਪਦੇ ਨੁਮਾਇੰਦੇ ਭੇਜ ਦਿੰਦੇ। ਕੋਈ ਰਿਹਾ ਸੀ ਵੱਧ ਚੜ੍ਹ ਕੇ ਵੋਟਾਂ ਪਾਈਆਂ, ਝੰਡੇ ਚੱਕ ਚੱਕ ਹੈਲੋ ਝਾੜੂ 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 ਕਰਦੇ ਫਿਰ।
ਤੇ ਇੱਥੇ ਆਪਣਾ ਕਿੰਨਾ ਕੁ ਨੁਕਸਾਨ ਹੋਇਆ? ਜੇ ਮੰਨ ਲਈਏ ਇੰਨਾ ਪਾਣੀ ਆਇਆ, ਨੁਕਸਾਨ ਕਿੰਨਾ ਕੁ ਹੋ ਚੁੱਕਿਆ ਜੀ ਏਰੀਆ?
ਬਹੁਤ ਜ਼ਿਆਦਾ ਨੁਕਸਾਨ।
ਕੀ ਸਾਰੇ ਲੋਕ ਇੱਥੇ ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ ਪਹੁੰਚੇ ਹੋਏ, ਮਿੱਟੀ ਪਾ ਰਹੇ ਆ ਜੀ, ਸਾਰੀ ਸਫਾਈ ਕਰ ਰਹੇ। ਕੀ ਇਹ ਪ੍ਰਸ਼ਾਸਨ ਕਰ ਰਿਹਾ ਕਿ ਪਿੰਡ ਵਾਲੇ, ਕਿ ਲੋਕ ਦੇ ਇੱਥੋਂ ਆਸੋ-ਪਾਸੇ ਲੋਕ ਕਰ ਰਹੇ ਆ ਜੀ?
ਨਹੀਂ ਜੀ, ਇਹ ਤੋਂ ਪ੍ਰਸ਼ਾਸਨ ਵੱਲੋਂ ਕੁਝ ਨਹੀਂ ਗਾ ਜੀ, ਇਹ ਸਾਰੇ ਆਸੇ-ਪਾਸੇ ਦੇ ਪਿੰਡ ਆ, ਉਹ ਮਦਦ ਕਰ ਰਹੇ ਆ ਸਾਰੇ ਰਲ ਕੇ ਵੀ ਬਈ ਜਿੱਦਾਂ ਵੀ ਬਚਿਆ ਜਾਂਦਾ ਬਚਾਈਏ। ਮਿੱਟੀ ਤਾਂ ਸਰਕਾਰ ਵੱਲੋਂ ਤਾਂ ਅੱਜ ਤੋਂ ਨਾ ਨਾ ਜੀ, ਬਿਲਕੁਲ ਨਹੀਂ।
ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ ਜੀ ਇੱਥੇ ਸਾਡੇ ਕੋਲ?
2023 ਦੇ ਵਿੱਚ ਦੇਖ ਲਓ, ਮੈਡਮ ਪਿੱਛੇ ਕੰਨਿਆ ਹੁਸੈਨੀ ਤੋਂ ਵਾਪਸ ਮੁੜ ਗਏ, ਇੱਧਰ ਉਹਨਾਂ ਗੇੜਾ ਤੱਕ ਨਹੀਂ ਮਾਰਿਆ। ਉਸ ਤੋਂ ਬਾਅਦ ਜਦੋਂ ਪਾਣੀ ਉੱਤਰ ਗਿਆ, ਬੰਨ ਉਦੋਂ ਵੀ ਟੁੱਟ ਚੱਲਿਆ ਸੀਗਾ, 2-3 ਫੁੱਟ ਮਿੱਟੀ ਪਵਾਤੀ। ਉਸ ਤੋਂ ਬਾਅਦ ਉਹ ਮਿੱਟੀ ਹੁਣ ਰੁੜ ਗਈ ਫੇਰ ਮੀਂਹਾਂ ਨਾਲ, ਬੰਨ ਫੇਰ 4-5 ਫੁੱਟ ਥੱਲੇ ਚਲੇ ਗਏ।
ਇਸ ਟਾਈਮ ਪੂਰੇ ਹਾਲਾਤ ਨੇ ਕਿ ਟੁੱਟ ਸਕਦਾ ਹੈ ਬੰਨ।
ਬਹੁਤ ਮਾੜੇ ਹਾਲਾਤ ਹੈ ਜੀ, ਬੰਨ ਟੁੱਟਣ ਦੇ ਪੂਰੇ ਚਾਂਸ ਹੈ ਜੀ।
ਤੇ ਪ੍ਰਸ਼ਾਸਨ ਤੋਂ ਹੁਣ ਤੁਸੀਂ ਕੀ ਮੰਗ ਕਰਦੇ ਹੋ ਵੱਡੀ?
ਪ੍ਰਸ਼ਾਸਨ ਤੋਂ ਮੰਗ ਤੇ ਇਹੀ ਕਰਦੇ ਹਾਂ ਵੀ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਡਾ ਇਹ ਜਿਹੜਾ ਬੰਨ ਹੈ ਇਹਦੀ ਪ੍ਰੋਬਲਮ ਹੈ ਸਭ ਤੋਂ, ਇਹ ਸੋਲਵ ਕੀਤੀ ਜਾਵੇ, ਇਹਨੂੰ ਪੱਕਾ ਕੀਤਾ ਜਾਵੇ। 2-3 ਕਿਲੋਮੀਟਰ ਦਾ ਟੋਟਾ ਇਹ ਤਾਂ ਸਰਕਾਰ ਕਰ ਸਕਦੀ ਹੈ।
ਪਾਸਟਰ ਜੀ, ਜਿਹੜਾ ਕੰਮ ਚੱਲ ਰਿਹਾ ਇੱਥੇ, ਕੀ ਇਹ ਪ੍ਰਸ਼ਾਸਨ ਕਰਾ ਰਹੀ ਹੈ ਕਿ ਤੁਸੀਂ ਆਪਣੇ ਵੱਲੋਂ ਕਰ ਰਹੇ ਹੋ ਜੀ?
ਨਹੀਂ ਜੀ, ਪਿੰਡ ਵਾਲੇ ਆਪਣੇ ਤੌਰ ਤੇ ਕਰ ਰਹੇ ਨੇ। ਗਰੀਬ ਗੁਰਬੇ ਕੋਲੋਂ ਕੋਈ 200 ਰੁਪਿਆ, 100 ਰੁਪਿਆ, 50-50 ਰੁਪਏ ਤੱਕ ਦਿਹਾੜੀਦਾਰਾਂ ਕੋਲ ਇਕੱਠੇ ਕਰਕੇ ਪੈਸੇ ਅਸੀਂ ਮਸ਼ੀਨਰੀ ਆਪਣੀਆਂ ਲੈ ਕੇ ਕੰਮ ਕਰ ਰਹੇ।
ਮਸ਼ੀਨਰੀਆਂ ਆਪਦੀਆਂ ਲੋਕਾਂ ਨੂੰ
ਇੱਥੇ ਕਿਸੇ ਵੀ ਸਰਕਾਰ ਦਾ ਕੋਈ ਬੰਦਾ, ਜੇ ਅਸੀਂ
ਆ ਦੋ ਤਿੰਨਾਂ
ਕੀ ਤੁਸੀਂ ਕਿ ਪ੍ਰਸ਼ਾਸਨ ਨੂੰ ਮੰਗ
ਆਪ ਹੀ ਕਰਨਾ ਹੈ।
ਤਿੰਨਾਂ ਚਾਰਾਂ
ਕੀਤੀ ਕੋਈ?
ਅਸੀਂ ਮੰਗ ਕੀਤੀ ਆ, ਸਾਡੇ ਆਪਣੇ ਸਰਪੰਚ ਦੇਸਾ ਸਿੰਘ ਨੇ ਕਿਹਾ, ਅਸੀਂ ਮੈਂਬਰ ਪੰਚਾਇਤ ਪਿੰਡ ਦੇ ਸਾਰੇ ਬੰਦਿਆਂ ਨੇ ਕਿਹਾ, ਨੁਮਾਇੰਦਿਆਂ ਜਿੰਨੇ ਵੀ ਪੁਰਾਣੇ ਨਵੇਂ ਸਰਪੰਚ ਪੰਚਾਇਤਾਂ ਹੈ, ਕਹਿੰਦੇ ਆ ਅਸੀਂ ਹੁਣ ਸਾਡਾ ਅਗਲਾ ਪਲਾਨ ਹੈ, ਅਸੀਂ ਆਪਣੇ ਕੋਲੋਂ ਸਾਰਾ ਖਰਚ ਕਰਕੇ ਕਰਾਂਗੇ।
ਜਿੰਨੀਆਂ ਵੀ ਸਰਕਾਰਾਂ ਆਈਆਂ, ਹਰੇਕ ਸਰਕਾਰ ਕੋਲੋਂ ਕਰਲਾਇਆ ਵੀ ਆ 2 ਕਿਲੋਮੀਟਰ ਦਾ ਟੋਟਾ ਸਿਰਫ ਇਹ ਨਹੀਂ ਬਣ ਰਿਹਾ।
ਦੂਜੀ ਗੱਲ, ਆਉਣ ਵਾਲੇ 27 ਦੇ ਇਲੈਕਸ਼ਨ 'ਚ ਅਸੀਂ ਕਿਸੇ ਵੀ ਪਾਰਟੀ ਦੇ ਪਿੰਡ 'ਚ ਨਹੀਂ ਵੜਨ ਦਾਂਗੇ। ਇਹ ਸਾਡਾ ਖੁੱਲ੍ਹਾ ਚੈਲੰਜ ਹੈ, ਚਾਹੇ ਕੋਈ ਹੋਵੇ
ਤੇ ਕੀ
ਕਾਲੀਆਂ ਝੰਡੀਆਂ ਲੈ ਕੇ ਮੂਹਰੇ ਹੋਵਾਂਗੇ ਸਾਰਿਆਂ ਤੋਂ।
ਕਾਂਗਰਸੀ ਹੋਵੇ, ਚਾਹੇ ਕੋਈ ਹੋਵੇ ਆਪਣੇ ਝਾੜੂ ਵਾਲੇ, ਅਸੀਂ ਝੰਡੀਆਂ ਲੈ ਕੇ ਵਿਰੋਧ ਕਰਾਂਗੇ, ਪਿੰਡ 'ਚ ਨਹੀਂ ਵੜਨ ਦੇਣਾ।
ਨਹੀਂ ਜੀ, ਆਪਣਾ ਜਿਹੜਾ ਹੁਣ ਇੰਨੇ ਹਾਲਾਤ ਮਾੜੇ ਬਣੇ ਨੇ, ਇਸ ਟਾਈਮ ਕਿੰਨਾ ਕੁ ਨੁਕਸਾਨ ਹੋਇਆ ਇੱਥੇ ਆਪਣੇ ਜਿੰਨਾ ਪਾਣੀ ਨਾਲ ਜੀ?
ਹਾਂਜੀ, ਦੇਖੋ ਜੀ, ਤੁਸੀਂ ਆਹ ਕੈਮਰਾ ਘੁਮਾਓ, ਸਾਡੇ ਪਿੰਡ ਦੀ ਜਿੰਨੀ ਵੀ ਜ਼ਮੀਨ ਆ, ਸਾਰੇ ਗਰੀਬ ਗਰੂਬਾਂ ਦੀ ਫਸਲ ਪਾਣੀ ਦੇ ਵਿੱਚ ਆ ਗਈ, ਕੋਈ ਮੁਆਵਜ਼ਾ ਨਹੀਂ ਮਿਲਦਾ।
ਇੱਧਰ ਪਾਣੀ ਦੇ ਹਾਲਾਤ ਵਿਖਾਏ ਜਾਣ ਜੀ।
ਅੱਜ ਤੱਕ ਸਾਡੇ ਪਿੰਡ ਵਾਲਿਆਂ ਨੂੰ ਕਿਸੇ ਪਟਵਾਰੀ ਜਾਂ ਕਾਨੂੰਗੋ ਤਹਿਸੀਲਦਾਰ ਨੇ ਇੱਥੇ ਆਪਣੀ ਗਰਦੌਰੀ ਕੀਤੀ, ਕਿਸੇ ਨੂੰ 10 ਰੁਪਏ ਨਹੀਂ ਮਿਲੇ। ਪਿੰਡ ਦੇ ਵਿੱਚ ਹਾਲਾਤਾਂ ਵੇਖ ਲਓ ਜਾ ਕੇ, ਛੱਤਾਂ ਡਿੱਗੀਆਂ ਪਈਆਂ ਨੇ, ਹਰੇਕ ਬੰਦਾ ਰੋ ਰਿਹਾ। ਇਹ ਅੱਜ ਕਿੱਥੇ ਨੇ ਐਮਐਲਏ? ਫਰਜ਼ ਕੋਈ ਸਰਕਾਰੀ ਬੰਦਾ ਨਹੀਂ।
ਕੋਈ ਸਰਕਾਰੀ ਬੰਦਾ ਨਹੀਂ ਆਇਆ ਕਿਤੇ? ਕੋਈ ਐਮਐਲਏ ਵਗੈਰਾ ਇੱਥੇ ਕੋਈ ਨਹੀਂ ਪਹੁੰਚਿਆ ਜੀ?
ਹਾਂਜੀ,
ਅੱਧਾ ਕਿਲੋਮੀਟਰ ਤੇ ਪਿੱਛੇ ਪੱਕੀ ਆ, ਕਿਲੋਮੀਟਰ ਤੇ ਅੱਗੇ ਪੱਕੀ ਆ।
ਹਾਂ, ਅੱਗੇ ਸਾਰਾ ਬੰਨ ਕੱਚਾ, ਇੰਨਾ ਟੋਟਾ ਰਹਿ ਗਿਆ।
ਆ ਇੰਨਾ ਟੋਟਾ ਰਹਿੰਦਾ, ਇਹ ਸਰਕਾਰ ਨੂੰ ਦੀਦਾ ਨਹੀਂ?
ਅੱਜ ਕਿੱਥੇ ਨੇ ਆਪਣੇ ਬੀਬੀ ਮਾਣੂਕੇ ਵਾਲੀ?
ਕਿੰਨੀਆਂ ਸਰਕਾਰਾਂ ਆਈਆਂ।
ਮੈਂ ਉਹਨਾਂ ਤੱਕ ਮੇਰੀ ਆਵਾਜ਼ ਪਹੁੰਚਾਓ।
ਜੇ ਇੱਧਰ ਨੂੰ ਜਾਂਦੇ ਤਾਂ ਇਧਰਲੀ ਸੜਕ ਦੇ ਮੰਦੇ ਹਾਲਾਤ, ਲੁਧਿਆਣੇ ਵਾਲੀ ਸੜਕ ਦੇ ਮੰਦੇ ਹਾਲਾਤ।
ਵੋਟਾਂ ਲੈਣ ਵਾਸਤੇ ਜਦੋਂ ਆਏ ਨੇ, ਸਾਡੇ ਪਿੰਡ ਦੇ ਸਰਪੰਚ ਦੇਸਾ ਸਿੰਘ ਨੇ ਮੇਰੇ 370 80 ਵੋਟਾਂ ਕੱਢੀਆਂ ਨੇ। ਹੁਣ ਤਿੰਨ ਵੋਟਾਂ ਹੀ ਪੈ ਜਾਣ ਤਾਂ ਫਿੱਟੇ ਮੁਕਾ ਦਿਓ ਸਾਨੂੰ, ਜਦੋਂ ਸਾਡਾ ਕੋਈ ਕੰਮ ਹੀ ਨਹੀਂ ਕਰਨਾ।
ਇੰਨੇ ਇੰਨੇ ਹਾਲਾਤ ਇੰਨੇ ਮਾੜੇ ਹਾਲਾਤ ਨੇ, ਹੁਣ
ਹਾਂ,
ਇੱਥੋਂ ਆਪਣੇ
ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਜੀ?
ਮੰਗ ਇਹੀ ਵੀ ਸਾਡਾ ਵਿਕਾਸ ਕੀਤਾ ਜਾਵੇ ਜੇ ਵੋਟਾਂ ਲੈਣੀਆਂ ਤਾਂ, ਨਹੀਂ ਤਾਂ ਅਸੀਂ ਪਿੰਡ 'ਚ ਵੜਨ ਨਹੀਂ ਦੇਣਾ, ਵਿਰੋਧ ਕਰਾਂਗੇ।
ਬੰਨ ਪੱਕਾ ਕੀਤਾ ਜਾਵੇ, ਬੰਨ ਪੱਕਾ ਕੀਤਾ ਜਾਵੇ ਇੱਧਰ ਸਾਡੇ
ਕਾਲੀਆਂ ਝੰਡੇ ਲੈ ਕੇ ਪਿੱਛੇ ਲੱਗਾਂਗੇ, ਬੰਨ ਪੱਕਾ ਕੀਤਾ ਜਾਵੇ। ਔਰ ਆਪਣੇ ਸਰਪੰਚ ਮੰਡਤੇੜਾ ਮਨਜਿੰਦਰ ਸਿੰਘ ਦੇ ਘਰ ਤੋਂ ਲੈ ਕੇ ਫਾਰਮਰ ਫੀਡ ਫੈਕਟਰੀ ਆਪਣੇ ਗੁਰਭੇਜ ਦੇ ਘਰਾਂ ਆਪਣੇ ਫੈਕਟਰੀ ਤੱਕ ਕਿੱਡੀ ਸੜਕ ਦੇ ਮਾੜੇ ਹਾਲਾਤ ਨੇ।
ਉਹ ਵੀ ਬੰਦੇ ਹਾਲਾਤ, ਕੱਚੀ ਨਾਲੀ,
ਆ ਤੁਹਾਡੀ ਹੁਣ ਸਰਕਾਰੀ ਗੱਡੀ ਆਈ, ਉੱਥੇ ਪਲਟਣ ਲੱਗੀ ਹੈ। ਮੈਂ ਤਾਂ ਕਿਹਾ ਜਾਓ ਤਾਂ ਦਰਿਆ ਵਿੱਚ ਧੱਕਾ ਨਾ ਲਾਓ, ਅਸੀਂ ਕਿ ਲੈਣਾ ਤੁਹਾਨੂੰ?
ਬਾਕੀ ਅਸੀਂ
ਬੱਚੇ ਸਕੂਲ ਨੂੰ ਜਾਂਦੇ ਆ, ਮਾੜੀ ਹਾਲਾਤ
ਬੱਚੇ ਸਕੂਲ ਨਹੀਂ ਜਾਂਦੇ ਨੇ।
ਪਤਾ ਲੱਗਿਆ ਜੀ ਪਾਣੀ ਬਹੁਤ ਛੱਡ ਰਿਹਾ, ਕੀ ਇੱਥੇ ਕੀ ਹਾਲਾਤ ਹੈ ਬੰਨ ਟੁੱਟਣ ਦੇ ਜੀ?
ਪਿਛਲੀ ਵਾਰ ਜਦੋਂ ਖੜੋਤਾ ਆਪਣਾ
ਪੂਰੇ ਜੀ।
ਪੂਰੇ ਪੂਰੇ ਹਾਲਾਤ ਹੈ ਜੀ, ਪੂਰੇ।
ਉਹ ਉੱਥੇ ਦਿਖਾਇਆ ਜਾਵੇ, ਆਹ ਦੇਖੋ ਜੀ ਬੰਨ ਤੋਂ ਰਹਿ ਕੀ ਗਿਆ, ਦਿਖਾਇਆ ਜਾਵੇ।
ਪੱਪੀ ਪ੍ਰੈਸ਼ਰ ਆਇਆ, ਉਹਨੂੰ ਵੀ ਅਸੀਂ ਮੰਗ ਕੀਤੀ ਏ। ਸਾਡੇ ਪੱਲੇ ਕੀ ਆ?
ਜੇ ਇੱਥੇ ਪਾਣੀ ਹੋਰ ਵੱਧ ਹੁੰਦਾ ਕੀ
ਦੇਖੋ ਜੀ, ਆ ਕੈਮਰਾਮੈਨ ਦੇਖੋ ਜੀ, ਮਾਰੋ ਕੈਮਰਾ, ਦੇਖੋ ਸਾਡੇ ਪਿੰਡ ਵਾਲੇ ਹਾਲਾਤ ਕੀ ਨੇ।
2 ਫੁੱਟ ਪਾਣੀ ਹੋਰ ਚੜਦਾ ਨਾ ਤੇ ਬੰਨ ਤੋਂ ਟੁੱਟਣ ਦਾ ਖਤਰਾ ਜੀ।
ਕਿੰਨਾ ਕੁ ਨੁਕਸਾਨ ਹੋਵੇਗਾ ਜੇ ਬੰਨ ਟੁੱਟਦਾ ਤਾਂ?
ਕਿੱਥੇ ਕਿੱਥੇ ਅੱਜ ਬੰਨ ਟੁੱਟਦਾ, ਸਾਡੇ ਪਿੰਡ ਦੇ ਪੱਲੇ ਨਹੀਂ ਕੱਖ ਰਹਿਣਾ।
ਬਹੁਤ ਜ਼ਿਆਦਾ, ਬਹੁਤ ਹਜ਼ਾਰਾਂ ਏਕੜ ਡੁੱਬ ਜਾਣੇ।
ਸਾਰੇ ਜਿੰਨਾ ਵੀ ਘਰ ਪਾਏ ਨੇ, ਕਰਜ਼ਾ ਚੱਕ ਕੇ ਘਰ ਪਾਏ ਨੇ, ਜਿਵੇਂ ਮਰਜ਼ੀ ਗਰੀਬ ਗਰੁੱਪ ਨੇ ਆਪਣੇ, ਸਾਰਾ ਸਾਡਾ ਪਿੰਡ ਖਤਮ ਹੋ ਜਾਊਗਾ।
ਇੱਥੇ ਜਿੰਨੇ 25-30 ਪਿੰਡ ਆ ਸਾਰੇ ਬਰਬਾਦ ਹੋ
ਸਾਡੀ ਆਵਾਜ਼ ਪਹੁੰਚਾਓ ਮੈਡਮ।
ਜਿੰਨਿਆਂ ਦਾ ਮਾਲ ਡੰਗਰ ਦੇ ਪੱਠੇ ਜੀ ਉਹ ਸਾਰੇ ਅੰਦਰ ਬਾਹਰ ਆ। ਇੱਧਰ ਇੱਕ ਘਰ ਦੀ ਜ਼ਮੀਨ ਹੈ।
ਇਹਨਾਂ ਨਾਲ ਤਾਂ ਕਿਸਾਨ ਹੀ ਚੰਗੇ ਨੇ। ਆ ਪੱਤੀ ਮਤਾਨੀ ਜੇ ਇੱਕ ਆਪਣਾ ਲਾਡੀ ਜੀ, ਜਿਵੇਂ ਮਰਜ਼ੀ ਵਿਚਾਰਾ ਸਾਡੇ ਵਰਗਾ, ਉਹ ਵੀ ਮਿਹਨਤ ਮਜ਼ਦੂਰੀ ਕਰਦਾ, ਇੱਕ ਛੋਟਾ ਕਿਸਾਨ ਏ, ਉਹ ਤਰਪਾਲਾਂ ਸਾਡੇ ਪਿੰਡ ਨੂੰ ਆਪਣੇ ਇਕੱਠੀਆਂ ਕਰ ਦੇ ਗਿਆ। ਹੁਣ ਵੀ ਕਹਿ ਗਿਆ ਤੁਸੀਂ ਜੇਸੀਬੀ ਲਿਆਓ, ਤੇਲ ਮੈਂ ਦਊਂਗਾ, ਰੋਟੀ ਵੀ ਮੈਂ ਪਕਾ ਕੇ ਲਿਜਾਊਂਗਾ, ਚਾਹ ਵੀ ਪਿਆਊਂਗਾ, ਸਾਰਾ ਕੁਝ ਲਿਆ ਕੇ ਜਾਊਂਗਾ। ਪੱਤੀ ਮਤਾਨੀ ਉਹ।
ਆਪਾਂ ਜਿਵੇਂ ਦੇਖਿਆ ਜੀ ਸੁਲਤਾਨਪੁਰ ਉਧਰ ਏਰੀਏ 'ਚ ਇੰਨਾ ਰਾਸ਼ਨ ਰੂਸ਼ਨ ਜਾ ਰਿਹਾ, ਕੋਈ ਰਾਸ਼ਨ ਰੂਸ਼ਨ ਆਇਆ ਆਪਣੇ ਪਿੰਡ ਇੱਧਰ ਕੋਈ?
ਹਾਂਜੀ, ਇੱਥੇ ਨਾ ਜੀ, ਇੱਥੇ ਦੇ ਬਿਸਕੁਟ ਦਾ ਪਾਰਲੇ ਜੀ ਪੈਕਟ ਨਹੀਂ ਆਇਆ।
ਰਾਸ਼ਨ ਦੀ ਲੋੜ ਨਹੀਂ, ਚਾਰ ਚਾਰ।
ਸਾਨੂੰ ਰਾਸ਼ਨ ਦੀ ਕੋਈ ਲੋੜ ਨਹੀਂ, ਸਾਡਾ ਕੰਮ ਕੀਤੇ ਜਾਣ।
ਸਾਰੇ ਪਿੰਡਾਂ, ਸਾਰਿਆਂ ਪਿੰਡਾਂ ਦੀ ਜ਼ਮੀਨ ਇੱਧਰ ਆ ਜੀ, ਚਾਰਾ ਪਸ਼ੂਆਂ ਦਾ ਸਭ ਕੁਝ ਇੱਧਰ ਬਰਬਾਦ ਹੋ ਗਿਆ।
ਨਹੀਂ ਤਾਂ ਬਈ ਮੇਰੀ ਆਵਾਜ਼ ਪਹੁੰਚਾਓ ਭਗਵੰਤ ਮਾਨ ਤੱਕ।
ਇੱਧਰ ਕੁਝ
ਅਸੀਂ ਪਿੰਡ 'ਚ ਨਹੀਂ ਵੜਨਾ, ਕਾਲੀਆਂ ਝੰਡੇ ਲੈ ਕੇ ਪਿੱਛੇ ਜੋ ਕੋਈ ਸਾਡੇ ਪਿੰਡ ਦਾ ਬੰਦਾ ਬੂਥ ਲਾਵੇਗਾ, ਕਾਂਗਰਸ ਦਾ ਜਾਂ ਕਿਸੇ ਅਕਾਲੀ ਦਲ ਦਾ ਜਾਂ ਕਿਸੇ ਭਾਜਪਾ ਦਾ ਜਾਂ ਆਪਣੇ ਇਹਨਾਂ ਦਾ, ਅਸੀਂ ਉੱਪਰੋਂ ਤੋਂ ਪਿੰਡ 'ਚ ਛਿੱਤਰ ਫੇਰਾਂਗੇ, ਚਾਹੇ ਮੈਂ ਹੋਵਾਂ। ਅਸੀਂ ਕਿਸੇ ਪਾਰਟੀ ਦਾ ਅਸੀਂ ਝੰਡਾ ਨੀ ਲੱਗਣ ਪਿੰਡ 'ਚ, ਅਸੀਂ ਪਿੰਡ 'ਚ ਨਹੀਂ ਵੜਨਾ, ਸਾਡਾ ਕੰਮ ਹੀ ਨਹੀਂ ਹੋਣਾ।
ਬਹੁਤ ਮਾੜੇ ਹਾਲਾਤ ਆ, ਬਹੁਤ ਮਾੜੇ
ਅਸੀਂ ਤਾਂ ਸਰਕਾਰਾਂ ਤੋਂ ਲੈਣਾ ਕੀ ਆ? ਜੇ ਤੁਸੀਂ ਨਹੀਂ ਕੰਮ ਕਰਨਾ ਸਾਡੇ ਪਿੰਡਾਂ ਦਾ ਤੇ ਫਿਰ ਬਈ ਆਦਾ ਸੋਚ ਸਮਝ ਕੇ ਫਿਰ ਨਾ ਕਹੋ ਜੇ ਵੀ ਸਾਡੇ ਨਾਲ ਕੀ ਬਣ ਗਿਆ, ਅਸੀਂ ਬੇਇੱਜ਼ਤੀ ਕਰਾਂਗੇ।
ਬਾਕੀ ਆਓ ਅਸੀਂ ਹੁਣ
ਸਾਨੂੰ ਕੋਈ ਡਰ ਨਹੀਂ ਕਿਸੇ ਦਾ, ਨਾ ਪ੍ਰਸ਼ਾਸਨ ਦਾ ਤੇ ਨਾ ਕਿਸੇ ਹੋਰ ਦਾ। ਅਸੀਂ ਆਵਦੀ ਜ਼ਰੂਰਤ ਨਾਲ ਕਮਾਈ ਕਰਕੇ ਖਾ ਰਹੇ ਹਾਂ, ਅਸੀਂ ਕੋਈ ਦੇਣਾ ਨਹੀਂ ਤੁਹਾਡਾ। ਵੋਟ ਅੱਗੇ ਪੈਂਦੀ ਆ, ਹੁਣ ਇੱਕ ਵੋਟ ਵੀ ਨਹੀਂ ਕਿਸੇ ਨੂੰ ਪੈਣੀ। ਜਿਹੜਾ ਬੂਥ ਲਾਵੇਗਾ ਸਾਨੂੰ ਵੇਖਾਂਗੇ ਕੀ ਬਣਦਾ। ਨਾ ਸ਼ਰਮ ਵਾਲੀ ਵੋਟਾਂ ਲੈ ਕੇ ਉੱਪਰ ਹੋ ਜਾਂਦੇ ਨੇ।
ਜਦੋਂ ਕੋਈ ਜਦੋਂ ਸਹੂਲਤ ਹੀ ਨਹੀਂ।
ਨੁਕਸਾਨ ਤਾਂ ਬਹੁਤ ਹੋ ਗਿਆ, ਕਮਰੇ ਡਿੱਗ ਪਏ ਆ ਤੇ ਤੰਬੂ ਲਾ ਤੇ
ਨੁਕਸਾਨ ਤਾਂ ਹੋ ਗਿਆ ਵੀ ਮਕਾਨ ਵੀ ਡਿੱਗ ਪਏ ਨੇ ਪਏ ਇੱਥੇ ਬੈਠੇ
ਇੱਕ ਜਣਾ ਬੋਲੋ।
ਬੈਠੇ ਸੀ, ਹੁਣ ਸਮਾਨ ਚੱਕ ਤੇ ਬਾਹਰ ਆ ਦਰਿਆ ਦੇ
ਤੁਹਾਡਾ ਘਰ ਕਿੱਥੇ ਹੈ ਜੀ?
ਦਰਿਆ ਦੇ ਕਿਨਾਰੇ ਤੇ।
ਕਿਨਾਰੇ ਤੇ।
ਠੀਕ ਹੈ ਜੀ। ਕੀ ਪਾਣੀ ਇੱਥੇ ਲੱਗ ਚੁੱਕਿਆ ਨਾਲ ਸਾਰਾ?
ਹਾਂਜੀ ਹਾਂਜੀ, ਪਾਣੀ ਲੱਗ ਚੁੱਕਿਆ,
ਹਾਂ, ਲੱਗ ਚੁੱਕਿਆ ਪਾਣੀ ਤਾਂ ਬਹੁਤ।
ਕਿੰਨਾ ਕਿੰਨਾ ਪਾਣੀ ਹੈ ਜੀ?
ਪਾਣੀ ਬਹੁਤ ਹੋ ਗਿਆ। ਪਾਣੀ ਬਸ ਥੋੜਾ ਜਿਹਾ ਰਹਿ ਗਿਆ ਘਰ, ਬਾਕੀ ਡੁੱਬ ਗਿਆ ਸਾਰਾ।
ਕਿੰਨਾ? ਅੱਛਾ, ਕਮਰੇ ਕੋਲ ਡਿੱਗ ਪਏ ਕੇ ਹੈਗੇ ਆ ਜੀ?
ਹਾਂ, ਕਮਰੇ ਡਿੱਗ ਪਏ ਸਾਰੇ ਹੋ ਗਿਆ, ਕਮਰੇ ਡਿੱਗ ਪਿਆ, ਸਾਰਾ ਸਮਾਨ ਚੱਕ ਤੇ ਬਾਹਰ ਆ ਗਏ, ਕਿਸੇ ਦੇਖਿਆ ਹੀ ਨਹੀਂ ਸਾਨੂੰ।
ਹੁਣ ਤੁਸੀਂ ਕਿੱਥੇ ਬੈਠੇ ਹੋ ਇਸ ਟਾਈਮ ਜੀ?
ਅਸੀਂ ਬੰਨ ਤੇ ਬੈਠੇ ਆ।
ਬੰਨ ਤੇ ਬੈਠੇ ਆ ਜੀ, ਕੋਈ ਵੀ ਨਹੀਂ ਆਉਂਦਾ।
ਸਾਰੇ ਬਾਹਰ ਆ ਗਏ ਜੀ ਉੱਥੋਂ?
ਬਾਹਰ ਆ ਗਿਆ ਜੀ ਸਾਰੇ।
ਕੋਈ ਬਾਹਰ ਆ ਗਏ, ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਵੀ ਸਾਨੂੰ ਕੋਈ ਮਿਲੇ ਚਾਹੀਦਾ ਰਾਸ਼ਨ ਪਾਣੀ ਜੋ ਕੋਈ ਚੀਜ਼ ਮਿਲਣਾ ਚਾਹੀਦਾ।
ਆ ਰਾਸ਼ਨ ਪਾਣੀ ਮਿਲੇ। ਸਾਡੇ ਕੋ ਕਮਰੇ ਡਿੱਗੇ ਪਏ ਆ, ਕੋਈ ਸਾਡੇ ਮਨੇ ਵੀ ਦੇਖ।
ਬੱਚੇ ਰੋਜ਼ ਡਿੱਗੇ ਪਏ ਨੇ।
ਘਰ ਬਣਾਇਆ ਕਿਸੇ ਗਰੀਬ ਨੇ ਮਿਹਨਤ ਦਿਹਾੜੀ ਕਰਕੇ, ਬਹੁਤ ਔਖਾ ਘਰ ਬਣਾਇਆ ਜੀ, ਤੇ ਦੇਖੋ ਪਾਣੀ ਨੇ ਸਾਰਾ ਹੀ ਨਾਲ ਘਰ ਦੇ ਲੱਗ ਗਿਆ, ਡਿੱਗਣ ਕਿਨਾਰੇ ਹੋਇਆ ਪਿਆ, ਤੇੜਾਂ ਆਈਆਂ ਹੋਈਆਂ ਨੇ, ਤੇ ਇਸ ਕਰਕੇ ਇਹਨਾਂ ਨੇ ਇੱਥੋਂ ਨਾਲ ਹੀ ਚੱਕ ਕੇ ਤੰਬੂ ਲਾਇਆ ਹੈ, ਪਾਸੇ ਬੈਠੇ ਗੁਜ਼ਾਰੇ ਲਈ।